ਕਿੱਦਾਂ ਜੀ ਬੂਟੀ ਕਿੰਨੀ ਕੁ?
ਬੂਟੀ ਇਹ ਵਾਹਿਗੁਰੂ ਬਹੁਤ ਹੀ ਹੁਣ ਤੇ ਮਹਾਰਾਜ ਦੀ ਕਿਰਪਾ ਕਰਨੀ ਆ।
ਠੀਕ ਹੈ ਜੀ, ਸਾਰਾ ਕਲੀਅਰ ਹੋ ਗਿਆ ਪਿੰਡ ਦਾ ਜੀ?
ਬਹੁਤ ਜ਼ਿਆਦਾ ਵਧੀਆ ਸਾਫ ਕਰਤਾ।
ਠੀਕ ਹੈ ਜੀ, ਕਾਰਗੁਜ਼ਾਰੀ ਠੀਕ ਰਹੀ ਜੀ ਮਹਿਕਮੇ ਦੀ?
ਬਿਲਕੁਲ, ਮਹਿਕਮੇ ਨੇ ਉਹ ਧੰਨ ਧੰਨ ਕਰਾਤੀ ਆ।
ਤੇ ਹੋਰ ਕੋਈ ਜੇ ਰੁਕਾਵਟ, ਚਲੋ ਤੁਹਾਡੀ ਬੂਟੀ ਆ ਰਹੀ ਹੈ, ਨਾਲੋਂ ਨਾਲ ਹੀ ਕੱਢਦੇ ਜਾ ਰਹੇ ਤੇ।
ਇਹ ਬੂਟੀ ਤੇ ਹੁਣ ਮੰਨ ਲਓ ਪਿੱਛੋਂ ਅੱਗੋਂ ਕੱਢੀ ਤੇ ਪਿੱਛੋਂ ਆ ਗਈ ਤੇ ਉਹ ਵੀ ਫੇਰ ਬਾ- ਸਾਰੀ ਚੁੱਕ ਕੇ ਬਾਹਰ ਕਰਤੀ ਆ।
ਠੀਕ ਹੈ ਜੀ।
ਹਾਲ ਦੀ ਘੜੀ ਤੇ ਹੁਣ ਕੋਈ ਪਰੇਸ਼ਾਨੀ ਨਹੀਂ ਆ, ਅੱਗੇ ਆ ਹੁਣ ਉੱਥੇ ਵੀ ਮਸ਼ੀਨ ਮਤਲਬ ਵੀ ਜਾਣ ਚੱਲੀ ਆ।
ਠੀਕ ਹੈ ਜੀ, ਬਾਕੀ ਠੀਕ ਹੈ ਜੀ, ਤੁਸੀਂ ਕਾਰਗੁਜ਼ਾਰੀ ਤੋਂ ਵੀ ਠੀਕ ਹੈ ਵੀ ਬਾਕੀ ਤੋਂ ਮਹਿਕਮਾ ਤੁਹਾਡੇ ਨਾਲ ਆ ਤੇ ਅੱਗੇ ਵੀ ਹੁਣ ਵੀ ਚੌਵੀ ਘੰਟੇ ਤੁਹਾਡੇ ਨਾਲ ਹੈਗੇ ਆ ਤੇ ਅੱਗੇ ਵੀ ਅੱਗੇ ਸਾਫ਼ ਹੋ ਰਹੀ ਆ ਤੇ ਆ ਵੀ ਤੁਹਾਡੀ ਨਿਕਲ ਗਈ ਆ।
ਹਾਂਜੀ। ਬਿਲਕੁਲ ਸਾਡੇ ਨਾਲ ਹੈ ਸਰ।
ਠੀਕ ਹੈ ਜੀ।
ਹਾਂਜੀ, ਅਸੀਂ ਬਹੁਤ ਹੁਣ ਖੁਸ਼ ਹਾਂ।
ਠੀਕ।
ਇਹ ਜੀ ਪਿੰਡ ਲੋਧੀ ਗੁੱਜਰ ਆ ਤੇ ਸਾਰੀ ਸਮੂਹ ਸੰਗਤ ਜਿਹੜੀ ਆ ਪਿੰਡ ਲੋਧੀ ਗੁੱਜਰ ਤੋਂ ਆ ਤੇ ਇਹ ਬਹੁਤ ਖੁਸ਼ ਨੇ ਕਿ ਅੱਜ ਇਹਨਾਂ ਦੇ ਅ, ਪਿੰਡ ਦੇ ਵਿੱਚੋਂ ਇਹ ਬੂਟੀ ਜਿਹੜੀ ਹੈ ਨਿਕਲ ਚੁੱਕੀ ਆ ਤੇ ਮਹਿਕਮੇ ਨੇ ਬੜਾ ਸਹਿਯੋਗ ਕੀਤਾ ਵਾ ਤੇ ਮਹਿਕਮਾ ਇੱਥੇ ਸਾਡੇ ਵਿੱਚ ਮੌਜੂਦ ਆ ਤੇ ਬੜੀ ਕੋਸ਼ਿਸ਼ ਕਰਕੇ ਮਹਿਕਮੇ ਦਾ ਸਾਥ ਸਾਰਿਆਂ ਲੋਕਾਂ ਨੇ ਦਿੱਤਾ ਤੇ ਇਹ ਬੂਟੀ ਦਾ ਕੰਮ ਜਿਹੜਾ ਇੱਥੋਂ ਖਤਮ ਹੋਇਆ ਔਰ ਸਾਰੇ ਲੋਕ ਖੁਸ਼ ਹੈ ਜੀ।
ਹਾਂਜੀ, ਪਿੰਡ ਲੋਧੀ। ਬਿਲਕੁਲ ਖੁਸ਼ ਹੈ।
ਬੋਲ ਦੋ ਜੈਕਾਰਾ।
ਬੂਟੀ ਦੀ ਬੋਲੇ ਸੋ ਨਿਹਾਲ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਬੂਟੀ ਦੀ ਸਾਨੂੰ ਪਰੇਸ਼ਾਨੀ ਉਹ ਸਾਡੀ ਨਿਕਲ ਗਈ ਹੁਣ ਚਲੋ।
ਗਾਂਹ ਫੇਰ ਵੇਖੀ ਜੀ ਜਦੋਂ ਹੋਊ।
ਨਹੀਂ ਕੋਈ ਨਹੀਂ, ਇੱਥੇ ਚੌਵੀ ਘੰਟੇ ਤੁਹਾਡੇ ਨਾਲ ਆ।
ਪਾਣੀ ਤੇ ਚਲੋ ਸਾਰੇ ਦੇ ਨਾਲ ਹੀ ਆ, ਪਾਣੀ ਇੱਕ ਜਾਣੇ ਦਾ ਤਾਂ ਹੈਗਾ ਨਹੀਂ ਆ।
ਹਾਂ, ਨਹੀਂ ਨਹੀਂ, ਠੀਕ।
ਮੈਂ ਬੂਟੀ ਨਿਕਲ ਗਈ, ਫਸਲਾਂ ਆਪੇ ਨੰਗੀਆਂ ਹੋ ਜਾਣੀਆਂ ਹੌਲੀ।
ਹੁਣ ਹੋਰ ਨਾ ਭਰ ਛੱਡਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਲੋਧੀ ਗੁੱਜਰ ਵਿਖੇ ਖੜੇ ਆ ਤੇ ਉੱਥੇ ਸੱਕੀ ਨਾਲੇ ਦੇ ਵਿੱਚ ਕੱਲ ਦੀ ਪੋਜੀਸ਼ਨ ਇਹ ਸੀ ਕਿ ਇਹ ਸਾਰਾ ਤਕਰੀਬਨ ਤਕਰੀਬਨ ਬੂਟੀ ਪਈ ਹੋਈ ਸੀ ਤੇ ਇੱਕ ਜਿਹੜੀ ਪ੍ਰਸ਼ਾਸਨ ਵੱਲੋਂ ਇਰੀਗੇਸ਼ਨ ਡਿਪਾਰਟਮੈਂਟ ਨੂੰ ਮੇਰੇ ਨਾਲ ਖੜੇ ਨੇ ਸਾਰੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਸਾਰੀ ਟੀਮ ਸੀਗੀ। ਕੱਲ ਅਸੀਂ ਬੜੀ ਕੋਸ਼ਿਸ਼ ਕੀਤੀ, ਪਿੰਡ ਵਾਲਿਆਂ ਨੇ ਵੀ ਸਾਥ ਦਿੱਤਾ ਬਹੁਤ ਸਾਡਾ ਤੇ ਮਿਲਟਰੀ ਵਾਲੇ ਜਿਹੜੇ ਆਰਮੀ ਵਾਲੇ ਪਰਸਨ ਸੀਗੇ ਇਹ ਵੀ ਆਏ, ਪਰੰਤੂ ਹਨੇਰਾ ਹੋਣ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਗਈ ਸੀਗੀ। ਪਰੰਤੂ ਅੱਜ ਸਵੇਰ ਦੇ ਹੀ ਅਸੀਂ ਸਾਰੇ ਆਰਮੀ ਸਾਡੇ ਸਾਰੇ ਯੂਨਿਟ ਆਈ ਹੋਈ ਸੀਗੀ, ਇਹਨਾਂ ਦੇ ਪੱਚੀ ਤੀਹ ਸੀਗੇ, ਪਿੰਡ ਵਾਲੇ ਸੀਗੇ ਔਰ ਡਿਪਾਰਟਮੈਂਟ ਸੀਗਾ। ਸਾਰਿਆਂ ਨੇ ਬੜੀ ਹਿੰਮਤ ਨਾਲ ਬੜੀ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜਾ ਹੈਗਾ ਇਹ ਕਲੀਅਰ ਕੀਤਾ ਹੈ। ਇਹਨਾਂ ਦੇ ਵਿੱਚੋਂ ਖਾਸ ਕਰਕੇ ਜਿਹੜੇ ਪਿੰਡ ਦੇ ਚਾਰ ਮੁੰਡੇ ਸੀ, ਇਹਨਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਆਰਮੀ ਪਰਸਨਸ ਨਾਲ ਮਿਲ ਕੇ ਇਹ ਸਾਰਾ ਬੂਟੀ ਕਲੀਅਰ ਕਰਤੀ ਹੈ ਤੇ ਜਿਹੜੇ ਪੰਦਰਾਂ ਸੋਲਾਂ ਪਿੱਛੇ ਪਿੱਛੇ ਪਾਣੀ ਖੜ ਗਿਆ ਸੀ ਪਿੰਡਾਂ ਦੇ ਵਿੱਚ, ਉਹਨੂੰ ਕੱਢਣ 'ਚ ਬੜਾ ਸਹਿਯੋਗ ਦਿੱਤਾ ਸਾਡਾ। ਜਿਵੇਂ ਹੁਣ ਪਿੱਛੇ ਆਪਣਾ ਆਪਰੇਸ਼ਨ ਸਿੰਦੂਰ ਸੀਗਾ, ਉਹ ਤਾਂ ਬਹੁਤ ਵੱਡਾ ਚਲੋ ਉਹ ਸੀਗਾ, ਪਰ ਹੁਣ ਵੀ ਜਿਵੇਂ ਉਸ ਆਰਮੀ ਨੇ ਆਪਣਾ ਯੋਗਦਾਨ ਪਾਇਆ ਸੀ, ਇਹ ਇੱਕ ਛੋਟਾ ਆਪਰੇਸ਼ਨ ਸੀ ਪਰ ਬਹੁਤ ਵੱਡਾ ਸਾਡੇ ਲਈ ਬਹੁਤ ਵੱਡਾ ਸੀਗਾ। ਪਰੰਤੂ ਮੈਂ ਤੁਹਾਨੂੰ ਬਾਰ-ਬਾਰ ਪ੍ਰਣਾਮ ਕਰਦਾ ਵੀ ਤੁਸੀਂ ਮੌਕੇ ਤੇ ਆ ਕੇ ਜਨਤਾ ਨਾਲ ਖੜਦੇ ਹੋ। ਤੇ ਇਹ ਹੁਣ ਆਪਰੇਸ਼ਨ ਸਾਡਾ ਸਫਲ ਹੋ ਚੁੱਕਿਆ ਹੈ ਤੇ ਪਾਣੀ ਜਿਹੜਾ ਹੈਗਾ ਸਾਰਾ ਬੂਟੀ ਅੱਗੇ ਨਿਕਲ ਕੇ ਜਾ ਚੁੱਕੀ ਹੈ ਤੇ ਪਾਣੀ ਕਲੀਅਰ ਹੋ ਚੁੱਕਿਆ। ਹੁਣ ਪਿੱਛੋਂ ਪਾਣੀ ਸਾਰਾ ਕਲੀਅਰ ਹੋ ਜਾਏਗਾ। ਤੇ ਆਹ ਮੁੰਡੇ ਜਿਹੜੇ ਚਾਰ ਸੀਗੇ, ਇਹਨਾਂ ਵੱਲੋਂ ਮੈਨੂੰ ਮਤਲਬ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਇਹਨਾਂ ਨੂੰ ਇਨਾਮ ਦੇ ਤੌਰ ਤੇ ਚਾਰਾਂ ਨੂੰ ਮੈਂ ਦੇ ਤਾਂ ਕੁਝ ਨਹੀਂ ਸਕਦਾ, ਇਹਨਾਂ ਨੂੰ ਫਿਰ ਵੀ ਆਪਣੇ ਆਪਣੇ ਵੱਲੋਂ ਪੰਜ ਪੰਜ ਸੌ ਰੁਪਏ ਇਨਾਮ ਦੇਣਾ।
ਨਹੀਂ ਸਰ, ਪੈਸਿਆਂ ਦੀ ਕੋਈ ਲੋੜ ਨਹੀਂ ਗਾਂ।
ਨਹੀਂ ਨਹੀਂ ਨਹੀਂ, ਜਿਹੜਾ ਐਪਰੀਸ਼ੀਏਸ਼ਨ ਹੁੰਦਾ ਨਾ, ਇਹ ਬੜੀ ਵੱਡੀ ਚੀਜ਼ ਹੁੰਦੀ ਹੈ। ਗੱਲ ਪੈਸੇ ਦੀ ਨਹੀਂ ਹੈ, ਗੱਲ ਇਨਾਮ ਗੱਲ ਇਨਾਮ ਪੁਰਸਕਾਰ ਹੁੰਦਾ ਹੈ।
ਸਰ, ਕਿਤੇ ਵੀ ਲੋੜ ਹੋਈ, ਸਰ ਇੱਕ ਮਿੰਟ, ਸੌਰੀ ਸੌਰੀ, ਕਿਤੇ ਵੀ ਲੋੜ ਹੋਈ ਸਾਨੂੰ ਫੋਨ ਕਰਨਾ, ਅਸੀਂ ਆਵਾਂਗੇ।
ਉਹ ਵੀਰੇ, ਤੁਹਾਡੇ ਵਰਗੇ ਜਵਾਨਾਂ ਦੀ ਲੋੜ ਹੈ ਸਾਨੂੰ। ਤੁਹਾਡਾ ਵੀ ਬਹੁਤ ਬਹੁਤ ਯਾਰ ਫੋਟੋ ਖਿੱਚੋ।
ਅਸੀਂ ਤੁਹਾਡੇ ਲਈ ਫੇਰ ਹਾਜ਼ਰ ਹਾਂ।
ਉਹ ਮੈਨੂੰ ਯਾਦ ਹੈ, ਦਾਤਰ ਉਹਨੂੰ ਮਾਰ ਦਿੰਦਾ। ਭਾਲੀ ਉਹ ਕਿੱਥੇ ਚਲ ਗਿਆ?